ਸਾਰੇ ਆਪਣੇ ਅੱਜ ਦੇ ਆਂਡੇ, ਸਾਰੇ ਅੱਜ ਦੇ ਆ ਇਹ। ਤੀਹ ਉਹ ਹੋ ਗਏ, ਚੌਂਤੀ ਆਂਡੇ ਅੱਜ ਦੇ ਆ। ਤੇ ਆਹ ਆਂਡਿਆਂ ਦਾ ਸਾਈਜ਼ ਚੈੱਕ ਕਰਿਓ ਇੱਕ ਵਾਰੀ, ਦੇਖਿਓ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ। Kanakwalia EGG farm ਤੋਂ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਆਪਣੀ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ। ਤੇ ਚੈੱਕ ਕਰ ਲਓ ਆਪਣੇ ਜਾਨਵਰ, ਸਵੇਰ ਦੇ ਗਿਆਰਾਂ ਵਜੇ ਹੋਏ ਆ ਤੇ ਫੀਡ ਵਗੈਰਾ ਪਾਈ ਹੋਈ ਹੈਗੀ। ਤੇ ਤੁਹਾਨੂੰ ਮੈਂ ਦਿਖਾਉਣਾ ਲਿਆ ਕੇ, ਫੀਡ ਪਾਈ ਹੋਈ ਆ। ਤੇ ਇੱਕ ਨਵੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਸੀ, ਇੱਕ ਚੀਜ਼ ਦਿਖਾਉਣੀ ਆ ਤੁਹਾਨੂੰ, ਤੁਸੀਂ ਵੀ ਆਪਣੇ ਫਾਰਮ 'ਚ ਅਪਲਾਈ ਕਰ ਸਕਦੇ ਹੋ। ਇਹ ਵਾਲੀ ਇਹ ਕਿਉਂ ਜ਼ਰੂਰੀ ਹੈ? ਇਹ ਹੈਗੀ ਹੈ ਕਲੀ। ਇਹ ਕਿਉਂ ਜ਼ਰੂਰੀ ਆ ਉਹ ਆਪਾਂ ਦੱਸਦੇ ਹਾਂ ਵੀਡੀਓ 'ਚ, ਤੇ ਕੀ ਕੰਮ ਆਉਂਦੀ ਹੈ ਉਹ ਵੀ ਦੱਸਦੇ ਹਾਂ। ਵੇਖੋ, ਆਪਣੇ ਕੋਲੇ ਜਿਵੇਂ ਇਹ 'ਤੇ ਜਾਨਵਰ ਰੱਖੇ ਹੋਏ ਆ ਤੇ ਆਪਣੇ ਕੋਲੇ ਕੋਈ ਵੀ ਗਾਹਕ ਆਉਂਦਾ, ਕੋਈ ਮੁਰਗੇ ਲੈਣ, ਕੋਈ ਆਂਡੇ ਲੈਣ, ਜਾਂ ਕਿਸੇ ਨੂੰ ਮੁਰਗੀ ਫੜ ਕੇ ਦੇਣੀ ਹੈ, ਤੇ ਜਾਂ ਆਪਾਂ ਕਿਸੇ ਹੋਰ ਦੇ ਫਾਰਮ ਦੇ ਵਿੱਚ ਵਿਜ਼ਿਟ ਕਰਦੇ ਜਾਂਦੇ ਹੈਗੇ ਤੇ ਉੱਥੇ ਜਾ ਕੇ ਆਉਣੇ ਹੈਗੇ, ਤੇ ਕੀ ਹੁੰਦਾ, ਉੱਥੋਂ ਦੀਆਂ ਬਿਮਾਰੀਆਂ ਉੱਧਰ ਪੈਰਾਂ ਨਾਲ ਆ ਜਾਂਦੀਆਂ ਤੇ ਪਤਾ ਨਹੀਂ ਲੱਗਦਾ ਆਪਾਂ ਨੂੰ। ਇਹ ਵੈਸੇ ਛੋਟੀਆਂ ਛੋਟੀਆਂ ਗੱਲਾਂ ਪਰ ਕਈ ਵਾਰੀ ਇਹ ਫਾਰਮ ਖਾਲੀ ਕਰਾ ਦਿੰਦੀਆਂ। ਤੇ ਬਹੁਤ ਥਾਵਾਂ 'ਤੇ ਦੇਖਣ ਨੂੰ ਮਿਲਿਆ ਹੈਗਾ ਵੀ ਕੋਈ ਬੰਦਾ ਗਿਆ ਦੂਸਰੇ ਫਾਰਮ 'ਤੇ, ਮੁਰਗੀਆਂ ਲੈ ਕੇ ਆਇਆ ਉੱਥੋਂ, ਉੱਥੋਂ ਆ ਕੇ ਆਪਣੇ ਫਾਰਮ ਦੇ ਵਿੱਚ ਵੜ ਗਿਆ ਤੇ ਉਹਨਾਂ ਦੇ ਫਾਰਮ 'ਚ ਬਿਮਾਰੀ ਆ ਗਈ ਜਿਹੜੀ ਦੂਸਰੇ ਦੇ ਫਾਰਮ ਦੇ ਵਿੱਚ ਸੀਗੀ। ਇਹ ਕੀ ਕਰਦੀ ਆ ਬਈ, ਤੁਸੀਂ ਆਪ ਵੀ ਚਾਹੇ ਬਾਹਰ ਅੰਦਰ ਤੁਰੇ ਫਿਰਦੇ ਹੋ ਤੇ ਕਿਤੇ ਵੀ ਤੁਹਾਡੇ ਜੀਵਾਣੂ ਪੈਰ ਨੂੰ ਲੱਗ ਸਕਦੇ ਆ। ਤੁਸੀਂ ਜਦੋਂ ਅੰਦਰ ਵੜੋਗੇ ਫਾਰਮ ਦੇ, ਇਹਦੇ ਵਿੱਚ ਰੱਖੋਗੇ ਪੈਰ, ਤੇ ਇਹ ਕੀ ਕੰਮ ਕਰੂਗਾ, ਕਲੀ ਆ ਇਹ ਐਂਟੀਬਾਇਓਟਿਕ ਦਾ ਕੰਮ ਕਰਦੀ ਆ, ਜਿੰਨੇ ਵੀ ਕੀਟਨਾਸ਼ਕ ਜੀਵਾਣੂ ਹੁੰਦੇ ਆ ਸਾਰਿਆਂ ਨੂੰ ਖਤਮ ਕਰ ਦਿੰਦੀ ਹੈ ਤੇ ਫਾਰਮ ਦੇ ਅੰਦਰ ਕੋਈ ਵੀ ਬਿਮਾਰੀ ਨਹੀਂ ਜਾਂਦੀ। ਤੁਸੀਂ ਕਿਤੋਂ ਵੀ ਬਾਹਰੋਂ ਅੰਦਰੋਂ ਆਓ। ਤੇ ਇਹ ਤੁਸੀਂ ਕੀ ਕਰਨਾ, ਫਾਰਮ ਦੇ ਮੂਹਰੇ ਟੋਆ ਪੱਟ ਲੈਣਾ, ਇਹਦੇ ਵਿੱਚ ਇੰਨੀ ਇੰਨੀ ਅੱਧਾ ਅੱਧਾ ਇੰਚ, ਤੇ ਤੁਸੀਂ ਇਹਦੇ ਵਿੱਚ ਕਲੀ ਪਾ ਸਕਦੇ ਹੋ। ਤੇ ਇੱਕ ਤੁਸੀਂ ਪਾਉਣੀ ਹੈ ਫਾਰਮ ਦੇ ਅੰਦਰ, ਜਿੱਥੇ ਤੁਹਾਡੇ ਅੰਦਰੋਂ ਜਾ ਕੇ ਪੈਰ ਟਿਕਦਾ ਅੰਦਰ ਉੱਥੇ। ਤੇ ਬਾਕੀ ਜੇ ਤੁਹਾਡਾ ਫਾਰਮ ਗਿੱਲਾ ਰਹਿੰਦਾ, ਕਿਤੇ ਵੀ ਗਿੱਲਾ ਰਹਿੰਦਾ ਤਾਂ ਉੱਥੇ ਵੀ ਪਾ ਸਕਦੇ ਹੋ ਤੁਸੀਂ ਇਹ। ਤੇ ਗਿੱਲਾ ਗੁੱਲਾ ਪੂਰਾ ਫਾਰਮ ਜਿਵੇਂ ਪਾਣੀ ਡੁੱਲ ਜਾਂਦਾ, ਜਿਵੇਂ ਭਾਂਡਾ ਪਿਆ ਇਹ ਇੱਥੇ ਪਾਣੀ ਡੁੱਲ ਜਾਂਦਾ, ਇੱਥੇ ਪਾ ਇੱਥੇ ਪਾ ਕੇ ਰੱਖੋ ਗਿੱਲੇ ਥਾਂ 'ਚ, ਥੋੜ੍ਹੇ ਚਿਰ ਤੋਂ ਛਿੜਕਾਅ ਕਰਦੇ ਰਹੋ। ਇਹ ਆਪਣਾ ਹੈਗਾ ਆਊਟਡੋਰ ਖੁੱਡਾ ਕਹਿ ਸਕਦੇ ਹੋ ਤੁਸੀਂ, ਜਿਹਦੇ ਵਿੱਚ ਆਪਾਂ ਜਾਨਵਰ ਰੱਖੇ ਹੋਏ ਹੈਗੇ। ਤੇ ਫੁੱਲ ਗਰਮੀ ਦੇ ਵਿੱਚ ਵੀ ਜਾਨਵਰ ਇਹਦੇ ਵਿੱਚ ਰਹੇ, ਕਿਉਂਕਿ ਜਿਵੇਂ ਤੁਹਾਨੂੰ ਦਿਖਾਇਆ ਸੀ ਆਪਾਂ ਉੱਪਰ ਚਾਦਰ ਪਾਈ ਹੋਈ ਆ ਤੇ ਥੱਲੇ ਪੂਰਾ ਇੰਸੂਲੇਸ਼ਨ ਕਰਿਆ ਹੋਇਆ ਹੈਗਾ ਵੀ ਹੀਟ ਅੰਦਰ ਥੱਲੇ ਨਾ ਜਾਵੇ ਤੇ ਬਾਹਰੋਂ ਠੰਡੀ ਹਵਾ ਫਾਰਮ ਦੇ ਵਿੱਚ ਜਾਂਦੀ ਰਹੇ। ਤੇ ਇਹ ਚੈੱਕ ਕਰ ਲਓ, ਇੱਧਰ ਆਪਣੇ ਮੁਰਗੇ ਹੈ ਜਿਹੜੇ ਸੇਲ ਤੇ ਹੈ, ਤੇ ਇਹਨਾਂ ਨੂੰ ਫੜਨ ਵਾਸਤੇ ਕਈ ਵਾਰੀ ਅੰਦਰ ਜਾਣਾ ਪੈਂਦਾ ਹੈ, ਖਪਤਕਾਰ ਵੀ ਕਈ ਵਾਰ ਵਿੱਚ ਵੜ ਜਾਂਦਾ ਆਪ, ਤੇ ਆਪਾਂ ਨੂੰ ਕਹਿਣਾ ਔਖਾ ਹੋ ਜਾਂਦਾ ਵੀ ਬਾਈ ਤੂੰ ਫਾਰਮ ਦੇ ਵਿੱਚੋਂ ਬਾਹਰ ਨਿਕਲ ਜਾ, ਤੇ ਉਦੋਂ ਔਖਾ ਹੋ ਜਾਂਦਾ ਕੰਮ। ਇਸੇ ਕਰਕੇ ਇਹ ਚੀਜ਼ ਨੂੰ ਤੁਸੀਂ ਆਪਣੇ ਫਾਰਮ ਦੇ ਵਿੱਚ ਅਪਲਾਈ ਕਰੋ। ਤੁਸੀਂ ਵੀਹ ਮੁਰਗੀਆਂ ਰੱਖੀਆਂ, ਚਾਹੇ ਤੁਸੀਂ ਵੀਹ ਹਜ਼ਾਰ ਰੱਖੀਆਂ, ਤੁਸੀਂ ਵੱਡੇ ਫਾਰਮਾਂ ਤੇ ਜਾਓਗੇ ਉੱਥੇ ਤੁਹਾਨੂੰ ਇਹ ਕਲੀ ਮਿਲੂਗੀ। ਜਿੱਥੇ ਜਿੱਥੇ ਇੱਟਾਂ, ਜਿੱਥੇ ਤੁਹਾਨੂੰ ਪਤਾ ਹੈ ਵੀ ਆਪਣਾ ਸਫਾਈ ਕਰਦੇ ਆ ਤੇ ਸਾਫ਼ ਨਹੀਂ ਹੁੰਦਾ ਇੱਟਾਂ ਦੇ ਵਿੱਚ, ਤੇ ਉੱਥੇ ਜੀਵਾਣੂ ਹੁੰਦੇ ਹੈਗੇ, ਤੇ ਉੱਥੇ ਤੁਸੀਂ ਆਸੇ-ਪਾਸੇ ਪਾ ਸਕਦੇ ਹੋ, ਜਿਵੇਂ ਮੈਂ ਬਾਊਂਡਰੀ ਤੇ ਪਾਇਆ ਹੋਇਆ। ਤੇ ਚਲੋ ਆਜੋ, ਤੁਹਾਨੂੰ ਲੈ ਕੇ ਚੱਲਦੇ ਆਂ ਆਪਣੇ ਦੂਜੇ ਫਾਰਮ 'ਚ। ਇਹ ਆਪਣਾ ਵੱਡਾ ਕੇਜ ਆ ਮੁਰਗੀਆਂ ਦਾ, ਵੱਡਾ ਫਾਰਮ ਹੈ, ਜਿਹਦੇ ਵਿੱਚ ਮੁਰਗੀਆਂ ਸਿਰਫ ਕੱਲੀਆਂ ਮੁਰਗੀਆਂ, ਮੁਰਗਾ ਇਹਦੇ ਵਿੱਚ ਕੋਈ ਨਹੀਂ ਹੈਗਾ। ਤੇ ਜਦੋਂ ਆਪਾਂ ਬੱਚੇ ਲੈਣੇ ਹੋਏ ਜਾਂ ਚੂਚੇ ਕਢਾਉਣੇ ਹੋਏ, ਉਦੋਂ ਇਹਦੇ ਵਿੱਚ ਮੁਰਗੇ ਛੱਡਾਂਗੇ, ਨਹੀਂ ਫਿਲਹਾਲ ਕੋਈ ਲੋੜ ਨਹੀਂ, ਮੁਰਗੀ ਬਿਨਾਂ ਮੁਰਗੇ ਤੋਂ ਵੀ ਅੰਡਾ ਦਿਓ। ਆਹ ਵੇਖੋ, ਇੱਥੇ ਵੀ ਆਪਾਂ ਅੰਦਰ ਜਾਂਦੇ ਹਾਂ ਆਪਾਂ ਇੱਥੋਂ, ਤੇ ਆਪਾਂ ਇੱਥੇ ਵੀ ਕਲੀ ਪਾਈ ਹੋਈ ਆ। ਇਹ ਜਦੋਂ ਵੀ ਖਤਮ ਹੋ ਜੇ ਕਲੀ, ਤੁਸੀਂ ਫੇਰ ਪਾ ਦਿਓ, ਕੋਈ ਬਾਹਲੀ ਮਹਿੰਗੀ ਆਈਟਮ ਨਹੀਂ ਹੈਗੀ। ਦੇਖੋ ਚਾਰੇ ਪਾਸੇ ਕੰਧਾਂ ਤੇ ਆਪਾਂ ਪੂਰਾ, ਜਿੱਥੇ ਕੰਧਾਂ ਦੇ ਵਿੱਚ ਮੋਰੀਆਂ ਸੁਰਾਖ ਹੁੰਦੇ ਆ, ਸਾਰੇ ਕਿਤੇ ਕਲੀ ਦਾ ਸਾਰਾ ਛਿੜਕਾਅ ਕੀਤਾ ਹੋਇਆ। ਇਸੇ ਕਰਕੇ ਆਪਣੇ ਜਾਨਵਰ ਹੈਲਥੀ ਹੈ ਤੇ ਆਂਡਿਆਂ ਤੇ ਬੈਠੀ ਜਾਂਦੇ ਆ। ਦੇਖੋ, ਬਾਕੀ ਤੁਸੀਂ ਅਪਲਾਈ ਕਰ ਸਕਦੇ ਹੋ ਇਹ ਛੋਟੀ ਜਿਹੀ ਚੀਜ਼। ਤੇ ਬਾਕੀ ਤੁਹਾਨੂੰ ਹੋਰ ਦਿੰਨੇ ਆ ਜਾਣਕਾਰੀ ਆਪਾਂ। ਤੇ ਫਾਰਮ ਦੇ ਵਿੱਚ ਤਾਂ ਚਲੋ ਆਪਾਂ ਨਹੀਂ ਜਾਂਦੇ ਕਿਉਂਕਿ ਹੁਣੇ ਕਲੀ ਪਾਈ ਆ, ਤੇ ਇਹਨੂੰ ਬੰਦ ਕਰ ਦਿੰਨੇ ਆ। ਹਾਂਜੀ, ਇਹ ਸੀ ਛੋਟੀ ਜਿਹੀ ਜਾਣਕਾਰੀ ਆਪਾਂ ਜਿਹੜੀ ਤੁਹਾਡੇ ਨਾਲ ਸਾਂਝੀ ਕਰੀ ਹੈ। ਚੰਗੀ ਲੱਗੀ ਵੀਡੀਓ ਨੂੰ ਆਪਣੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਤੁਸੀਂ ਇੱਦਾਂ ਜੇ ਲੰਮੀਆਂ ਵੀਡੀਓ ਦੇਖਣੀਆਂ ਤੁਸੀਂ ਫਾਰਮ ਦੇ ਰਿਲੇਟਡ, ਤਾਂ ਆਪਣੇ ਤੁਸੀਂ YouTube channel ਨੂੰ ਫੋਲੋ ਕਰ ਸਕਦੇ ਹੋ। ਤੇ ਮਨੀ ਅਠਾਸੀ ਭਰੋਗੇ ਤਾਂ ਆਪਣਾ ਚੈਨਲ ਨਿਕਲ ਆਊਗਾ, Kanakwalia egg farm. ਤੇ ਬਾਕੀ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਲੈ ਕੇ ਚੰਗੀ ਜਿਹੀ ਜਾਣਕਾਰੀ ਤੁਹਾਡੇ ਵਾਸਤੇ। ਧੰਨਵਾਦ ਜੀ।